ਲਓ ਜੀ, ਆਹ ਦੇਖੋ ਘਰ। ਆਪਾਂ ਕਰਨ ਆਏ ਆ ਅੱਜ ਡਿਲੀਵਰੀ, ਠੀਕ ਹੈ। ਓਹੋ, ਇਹ ਮੈਂ ਮੇਨ ਰੋਡ ਤੋਂ ਅੰਦਰ ਐਂਟਰ ਹੋ ਗਿਆ, ਸਿਰਫ ਇੱਕ ਘਰ ਨੂੰ ਰਸਤਾ ਜਾਂਦਾ। ਐਂ ਕਰ ਲੈਂਦੇ ਆਪਾਂ। ਤੇ ਦੇਖੋ ਤੁਸੀਂ, ਇੰਨੀ ਪਿੱਛੇ ਹਟ ਕੇ ਘਰ। ਇਹ ਹੈਗਾ ਉਹਨਾਂ ਦੇ ਗਵਾਂਢੀਆਂ ਦਾ ਘਰ ਆ ਜਿਹੜਾ ਹੁਣ ਸ਼ੋਅ ਹੋ ਰਿਹਾ। ਬਹੁਤ ਪਿੱਛੇ ਹਟ ਗਏ ਆ। ਜਿਹੜੇ ਆਪਾਂ ਘਰ ਚੱਲੇ ਆ ਉਹ ਇਹ ਆ, ਅਲੱਗ ਤੋਂ ਸਾਈਡ ਤੇ ਬਣਿਆ ਹੋਇਆ ਤੇ ਬਹੁਤ ਸੋਹਣਾ ਘਰ ਆ। ਇਹ ਰਿਹਾ। ਓਕੇ, ਬਹੁਤ ਸੋਹਣਾ ਹਾਊਸ ਆ। ਇਹਦੇ ਚ ਅੱਜ ਮੈਂ ਆਇਆ ਸੈਕਿੰਡ ਟਾਈਮ ਡਿਲੀਵਰੀ ਕਰਨ। ਲੱਭਾਂਗੇ ਇਹਨਾਂ ਚੋਂ, ਪਾਰਸਲਾਂ ਚੋਂ ਇਹਦਾ ਪਾਰਸਲ ਕਿਹੜਾ ਆ ਪਿਆ ਉੱਪਰ ਹੀ ਲੱਭ ਗਿਆ। ਐਡਾ ਕੁ ਬਾਕਸ ਆ ਇਹ। ਹੁਣ ਆਪਾਂ ਗੱਡੀ ਚੋਂ ਨਿਕਲਾਂਗੇ ਬਾਹਰ। ਖੋਲੋ ਗੱਡੀ। ਠੀਕ ਆ ਜੀ। ਆ ਇਹਨਾਂ ਦਾ ਡਿਵਾਈਸ ਆ, ਆ ਘਰ ਆ। ਆ ਆਪਾਂ ਇੱਥੇ ਰੱਖ ਦੇਣਾ ਆ, ਘਰ ਦੇ ਮੂਹਰੇ ਰੱਖਣਾ ਹੁੰਦਾ। ਆ ਡਿਵਾਈਸ ਤੇ ਲਿਖਿਆ I have ਗੱਡੀ ਪਾਰਕ। ਠੀਕ ਆ, ਇਹ ਵੀ ਰੀਡ ਕਰ ਲਿਆ। ਓਏ ਨੋ ਕੁੱਤਾ, ਨੋ ਬੇਟਾ। ਇਹ ਹੈ ਬਾਰਾਂ ਸੌ ਫੀਟ ਲੌਂਗ ਡਰਾਈਵ। ਓਕੇ, ਉਹਨੇ ਦੱਸਿਆ ਵੀ ਮੇਰੇ ਕੋਲੇ ਲੌਂਗ ਡਰਾਈਵ ਬਹੁਤ ਆ। ਦੇਖੋ, ਸਾਰਾ ਕੁਝ ਪਾਇਆ ਵੀ ਧਿਆਨ ਨਾਲ ਉਸ ਹਿਸਾਬ ਨਾਲ ਆਓ। ਆਪਾਂ ਕਰ ਲਿਆ ਸਕੈਨ। ਇੱਥੇ ਆਪਾਂ ਕੰਟੀਨਿਊ, ਆਪਾਂ ਇਹਦੀ ਖਿੱਚ ਦੇਣੀ ਆ ਫੋਟੋ। ਠੀਕ ਆ, ਡਨ, ਸਵਾਈਪ ਟੂ ਫਿਨਿਸ਼। ਹੁਣ ਆਪਾਂ ਚੱਲਾਂਗੇ ਨੈਕਸਟ। ਤੇ ਆ ਆਪਣੀ ਵੈਨ ਆ ਵੱਡੀ। ਦੇਖੋ, ਇਹ ਜਿਹੜੇ ਏਰੀਆ 'ਚ ਮੈਂ ਡਿਲੀਵਰੀਆਂ ਕਰ ਰਿਹਾ, ਇਹ ਸਾਰਾ ਪਹਾੜੀ ਇਲਾਕਾ ਜਿਹਾ, ਬਹੁਤ ਸੋਹਣਾ ਦੇਖਣ ਨੂੰ, ਬਹੁਤ ਸੁੰਦਰ ਤੇ ਬਹੁਤ ਹੀ ਘੈਂਟ। ਤੇ ਨਾਲੇ ਤਾਂ ਆਪਾਂ ਡਿਲੀਵਰੀਆਂ ਕਰਦੇ ਆ, ਨਾਲੇ ਸੋਹਣੇ ਸੋਹਣੇ ਏਰੀਆ ਦੇਖਦੇ ਆ। ਚਾਰੇ ਪਾਸੇ ਹਰਿਆ ਹਰਿਆ, ਪੂਰਾ ਕੈਨੇਡਾ ਐਵੇਂ ਦਾ ਆ। ਸੋਹਣੀ ਲੁੱਕ ਆ, ਕਿਆ ਬਾਤ ਹੈ। ਆ ਮੇਰੀ ਵੈਨ ਆ, this is my van ਜਿਹੜੀ ਆਪਾਂ ਚਲਾਉਂਦੇ ਆ। ਇਹ ਜਾਂਦਾ ਵਾਪਸੀ ਰਸਤਾ। ਆਪਾਂ ਇਧਰੋਂ ਹੀ ਹੁਣੇ ਆਏ ਸੀਗੇ, ਵਾਪਸ ਫੇਰ ਚੱਲੇ ਆ। ਫੇਰ ਆਪਾਂ ਚੱਲੇ ਆ ਮੇਨ ਰੋਡ ਵੱਲ ਨੂੰ। ਦੇਖੋ ਕਿੰਨਾ ਸੋਹਣਾ ਰਸਤਾ ਇਹਨਾਂ ਦਾ। ਹਾਂ, ਇਸ ਤੇ ਦਿਨੇ ਦਿਨੇ ਸੋਹਣਾ ਲੱਗਦਾ, ਰਾਤ ਨੂੰ ਤਾਂ ਬਹੁਤ ਖਤਰਨਾਕ ਲੱਗਦਾ ਹੋਊਗਾ, ਹਨਾ? ਓ ਮਾਈ ਗਾਡ, ਦੇਖੋ ਕਿਆ ਰਸਤਾ ਆ। ਇਹ ਸਿਰਫ ਇੱਕ ਘਰ ਨੂੰ ਰਾਹ ਜਾਂਦਾ ਸੀਗਾ, ਉਹ ਨਾਲ ਦੇ ਰਸਤੇ ਆ, ਨਾਲ ਦੇ ਘਰ ਨੂੰ ਜਿਹੜਾ ਆਪਣੇ ਰਾਹ 'ਚ ਦਿਖਿਆ ਸੀ। ਤੇ ਹੁਣ ਆਪਾਂ ਆ ਜਾਵਾਂਗੇ ਇਹਦੇ ਮੇਨ ਲਿੰਕ ਰੋਡ ਤੇ। ਤੇ ਇੰਨੀ ਦੂਰ ਚੱਲ ਕੇ ਗੱਡੀ ਦੇ ਮੇਨ ਘਰ ਪਿੱਛੇ ਹਟ ਕੇ ਬਣਾਇਆ ਹੋਇਆ, ਬਿਲਕੁਲ ਜੰਗਲ ਦੇ ਵਿੱਚ। ਦੇਖੋ ਤੁਸੀਂ, ਵਾਹ, ਬਿਊਟੀਫੁਲ। ਹੁਣ ਆਪਾਂ ਆ ਗਏ ਆ ਮੇਨ ਰੋਡ ਤੇ, ਦੋਵੇਂ ਪਾਸੇ ਦੇਖ ਲੈਣਾ। ਚਲੋ ਵੀ, ਗੱਡੀ ਮੋੜਤੀ। ਧੁੱਪ ਬਹੁਤ ਸੋਹਣੀ ਲੱਗੀ ਹੋਈ ਆ। ਚਾਰ ਸੌ ਪੰਜ, ਚਾਰ ਸੌ ਪੰਜ, ਪੰਜ ਸਤਵੰਜਾ, ਪੰਜ ਛਪੰਜਾ। ਅਗਲੇ ਘਰੇ ਹੁਣ ਆ ਗਏ ਆਪਾਂ, ਅਗਲੇ ਘਰੇ। ਦੇਖੋ ਤੁਸੀਂ, ਉਹ ਮੇਨ ਰੋਡ ਆ ਸੈਂਟਰ 'ਚ ਤੇ ਆਹ ਇੱਕ ਗਰਾਊਂਡ ਆ ਤੇ ਗਰਾਊਂਡ ਦਾ ਘਾਹ ਸਾਰਾ ਕੱਟਿਆ ਹੋਇਆ ਦੇਖੋ। ਤੇ ਜੇ ਕਿਤੇ ਇਹੀ ਆਪਣੇ ਕੋਲੇ ਹੁੰਦਾ, ਉਹ ਸਾਹਮਣੇ ਅੰਗੂਰ ਲੱਗੇ I think. ਹਾਂ, ਅੰਗੂਰ ਹੀ ਲੱਗੇ ਆ। ਇਹ ਵੇਲਾਂ ਚ ਐਂ ਲਾ ਲੈਂਦੇ ਆ ਜਾਂ ਬੇਰੀਜ਼ ਲੱਗੀਆਂ ਹੋਣੀਆਂ, ਪਤਾ ਨਹੀਂ ਕੀ ਆ। ਬਸ ਮੈਨੂੰ ਜਿੱਥੋਂ ਤੱਕ ਪਤਾ ਇੰਨਾ ਕੀ। ਤੇ ਆਹ ਦੇਖੋ, ਤੇ ਜੇ ਇਹੀ ਆਪਣੇ ਹੁੰਦਾ ਤੇ ਇੰਨਾ ਘਾਹ ਕੱਟ ਸਕਦੇ ਸੀ? ਕੋਈ ਨਹੀਂ ਕੱਟਦਾ, ਇਦਾਂ ਹੀ ਪਿਆ ਰਹਿੰਦਾ ਹੈ। ਤੇ ਆਹ ਮੈਂ ਅਗਲੇ ਘਰੇ ਚੱਲਿਆ। ਇਹ ਵੀ ਘਰ ਇਦਾਂ ਦਾ ਹੀ ਆ ਵੀ ਇਹਨੇ ਲੰਬਾ ਡਰਾਈਵੇ ਛੱਡਿਆ ਹੋਇਆ ਹੂੰ ਤੇ ਗਾਂਹ ਜਾ ਕੇ ਇੱਕ ਘਰ ਹੋਊਗਾ ਜਿਹੜਾ ਕਿ ਪਿੱਛੇ ਹਟਵਾਂ। ਆਹ ਦੇਖੋ ਤੁਸੀਂ, ਇਹਨੇ ਵੀ ਖੇਤੀ ਚੰਗੀ ਕਰ ਰੱਖੀ ਆ। ਇਹ ਕੀ ਲੱਗੇ ਹੋਏ ਆ? ਅੰਗੂਰ ਹੀ ਲੱਗੇ ਆ। ਹਾਂ, ਅੰਗੂਰ ਹੀ ਲੱਗੇ ਆ। ਅੰਗੂਰ ਲੱਗੇ ਆ। ਕਿੱਥੇ ਕੋਈ ਲੱਗਾ ਦਿਖਾਇਆ? ਪਿੱਛੇ ਲੱਗਾ ਸੀ। ਉਹ ਦੇਖੋ ਤੁਸੀਂ ਸਾਹਮਣੇ ਕਿੰਨਾ ਸੋਹਣਾ ਘਰ ਦੀਂਹਦਾ, ਵਾਈਟ ਵਾਈਟ ਕਲਰ ਦਾ। ਹੂੰ ਇੰਨਾ ਦਾ ਲੰਬਾ। ਹਾਂ, ਇਹ ਹੈਗੇ ਆ ਕਾਲੇ ਅੰਗੂਰ ਲੱਗੇ ਆ। ਇਹ ਜਿਹੜੇ ਆ ਆਸੇ ਪਾਸੇ, ਉਹ ਸਾਹਮਣੇ ਜਿਹੜੇ ਦਿਖਾਏ ਸੀ ਉਹ ਵੀ ਅੰਗੂਰ ਹੀ ਸੀਗੇ। ਤਾਂ ਬਹੁਤ ਸੋਹਣਾ ਘਰ ਆ, ਬਹੁਤ ਸੋਹਣਾ ਵਿਊ ਆ ਰਿਹਾ। ਉਹ ਨਿੱਕੇ ਨਿੱਕੇ ਜਵਾਕ ਵੀ ਉਹਨਾਂ ਦੇ ਤੇ ਨਾਲ ਗੋਰੀ ਆ। ਉਹ ਵੀ ਜਵਾਕਾਂ ਨੂੰ ਪਤਾ ਵੀ ਇਹ ਪਾਰਸਲ ਆ ਰਿਹਾ ਤੇ ਉਹ ਖੁਸ਼ ਹੋ ਰਹੇ ਆ। Hello, hi. Okay, hi, how are you? Hello. Yo ਡਰਦੇ ਆ ਹੈਗੇ। ਠੀਕ ਆਪਾਂ ਹੁਣ ਆਹ ਨਵਾਂ ਡੱਬਾ ਖੋਲ ਲਿਆ ਆਪਾਂ ਸਾਰਾ। ਹੁਣ ਆਪਾਂ ਇੱਥੋਂ ਗੱਡੀ ਮੋੜ ਲਾਂਗੇ। Bye bye. ਦੇਖੋ ਤੁਸੀਂ, ਓ ਮਾਈ ਗਾਡ, ਕੀ ਇੰਨਾ ਸੋਹਣਾ ਲੱਗਦਾ ਇਹ ਵਿਊ ਘਰ ਦੇ ਮੂਹਰੇ ਐਵੇਂ ਦਾ। ਫੇਰ ਐਂਟਰੀ। ਓਕੇ ਗਾਇਸ, ਬਾਏ। ਮੈਨੂੰ ਤਾਂ ਇਹ ਏਰੀਏ ਬਹੁਤ ਹੀ ਸੋਹਣੇ ਲੱਗਦੇ ਆ। ਹੁਣ ਆਪਾਂ ਫੇਰ ਉਧਰ ਨੂੰ ਜਾਣਾ ਬਾਰ ਬਾਰ। ਸੂਰਜ ਬੜਾ ਤੇਜ਼ ਆ, ਅੱਗੋਂ ਅੱਖਾਂ 'ਚ ਪੈਂਦਾ। ਚਲੋ, ਬਾਏ।